waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭਨਾਂ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ, ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਆਪ ਸਭਨਾਂ ਦੇ ਪਰਿਵਾਰਾਂ ਦੇ ਅੰਦਰ ਖੁਸ਼ੀਆਂ ਖੇੜੇ ਬਣੇ ਰਹਿਣ, ਸਭ ਚੜ੍ਹਦੀ ਕਲਾ ਦੇ ਵਿੱਚ ਰਹੋ, ਤੰਦਰੁਸਤ ਰਹੋ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ, ਕਿਉਂਕਿ ਮੈਂ ਖੁਦ ਫੌਜ ਦੇ ਵਿੱਚ ਰਹਿੰਦਿਆਂ ਤਕਰੀਬਨ ਦੋ ਸਾਲ, ਜੇ ਮੈਂ ਟ੍ਰੇਨਿੰਗ ਦਾ ਪੀਰੀਅਡ ਛੱਡ ਦੇਵਾਂ ਆਪਣਾ, ਤਾਂ ਵੀਹ ਸਾਲ ਹਰ ਸਾਲ ਆਰਮੀ ਦੀ ਪਲਟਨ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਪ੍ਰੋਗਰਾਮ ਕੀਤੇ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ, ਉਸ ਤੋਂ ਉਪਰੰਤ ਕੀਰਤਨ ਅਤੇ ਗੁਰੂ ਨਾਨਕ ਸਾਹਿਬ ਦੇ ਜੀਵਨ ਤੋਂ ਮਿਲਣ ਵਾਲੀ ਸਿੱਖਿਆ ਮੈਂ ਹਮੇਸ਼ਾ ਵਿਚਾਰਦਾ ਰਿਹਾ ਹਾਂ। ਸੋ ਉਹ ਵੀਹ ਬਾਈ ਸਾਲ ਮੈਂ ਜੋ ਕੰਮ ਕਰਦਾ ਰਿਹਾ, ਸੋ ਉਹ ਤੋਂ ਬਾਅਦ ਮੈਨੂੰ ਪੈਨਸ਼ਨ ਹੋਣਾ ਪੈ ਗਿਆ ਆਪਣੀ ਮੈਡੀਕਲ ਪ੍ਰੋਬਲਮ ਕਰਕੇ। ਸੋ ਆਉਣ ਤੋਂ ਬਾਅਦ ਇੱਥੇ ਬੈਂਕ ਵਿੱਚ ਡਿਊਟੀ ਕਰਦਿਆਂ, ਸੋ ਰੂਟੀਨ ਦੇ ਵਿੱਚ ਉਹ ਗੱਲਬਾਤ ਨਹੀਂ ਰਹੀ ਜੋ ਆਪਾਂ ਫੌਜ ਦੇ ਵਿੱਚ ਗੁਰੂ ਸਾਹਿਬ ਦਾ gurpurab ਮਨਾਉਂਦਿਆਂ ਸਟੇਜ ਤੇ ਬੈਠ ਕੇ ਉੱਥੇ ਜਵਾਨਾਂ ਦੇ ਨਾਲ, ਸਾਰੇ ਯੂਨਿਟ ਦੇ ਮੈਂਬਰਾਂ ਦੇ ਨਾਲ ਜੋ gurpurab ਦੇ ਸੰਬੰਧ ਵਿੱਚ ਵਿਚਾਰ ਮੈਂ ਸਾਂਝੇ ਕਰਦਾ ਸੀ, ਕਿਉਂਕਿ ਫੌਜ ਦਾ ਤੇ ਸਿਵਲ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਅਲੱਗ ਹੁੰਦਾ ਹੈ। ਸੋ ਬਹੁਤ ਸਾਰੇ ਉਹਨਾਂ ਜਵਾਨਾਂ ਦੇ, ਜੇਸੀਓ ਅਫਸਰਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਖਾਸ ਕਰਕੇ ਜਦੋਂ ਦਾ YouTube channel ਬਣਿਆ, ਕਿ ਤੁਸੀਂ ਜੋ ਵੀ ਇੱਥੇ gurpurab ਤੇ ਬੋਲਦੇ ਸੀ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦਿੰਦੇ ਸੀ, ਸੋ ਹੁਣ ਵੀ ਤੁਸੀਂ ਸਾਡੇ ਨਾਲ WhatsApp ਦੇ ਰਾਹੀਂ ਉਹ ਸਾਂਝੀ ਕਰਿਆ ਕਰੋ। ਸੋ ਇੱਕ ਇੱਕ ਦੇ ਨਾਲ ਉਹ ਗੱਲ ਸ਼ੇਅਰ ਕਰਨ ਦੇ ਨਾਲੋਂ ਮੈਂ ਇਹ ਵਿਚਾਰ ਬਣਾਇਆ ਕਿ ਜਦੋਂ ਵੀ ਜਿਸ ਤਰ੍ਹਾਂ ਫੌਜ ਦੇ ਵਿੱਚ ਪ੍ਰੋਗਰਾਮ ਕਰਦੇ ਸੀ ਵਿਸਾਖੀ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਨਮ ਦਿਹਾੜੇ ਦਾ, ਗੁਰੂ ਨਾਨਕ ਸਾਹਿਬ ਜੀ ਦਾ, ਸੋ ਉਹ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੋਈ ਤਿਉਹਾਰ ਆਉਂਦਾ ਹੈ, ਕੋਈ ਦਿਹਾੜਾ ਆਉਂਦਾ ਹੈ, ਤਾਂ ਉਹਦੇ ਸੰਬੰਧ ਵਿੱਚ ਦੋ ਚਾਰ ਮਿੰਟ ਦੀ ਵਿਚਾਰ ਮੈਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲ ਦੇ ਰਾਹੀਂ ਤੁਹਾਡੇ ਸਭ ਦੇ ਨਾਲ ਸਾਂਝੀ ਕਰਾਂ। ਹੋਰ ਵੀ ਤੁਸੀਂ ਬੜੀ ਜਗ੍ਹਾ ਤੋਂ ਸੁਣਦੇ ਹੋਵੋਗੇ, ਸੋ ਜੇ ਤੁਹਾਨੂੰ ਲੱਗੇ ਤੁਸੀਂ ਵਿਚਾਰ ਸੁਣ ਲਓ, ਜੇ ਤੁਹਾਨੂੰ ਲੱਗਦਾ ਨਹੀਂ ਇਹ ਵਿਚਾਰ ਕੰਮ ਦੀ ਨਹੀਂ ਤਾਂ ਤੁਸੀਂ ਹੋਰ ਕੁਝ ਦੇਖ ਸਕਦੇ ਹੋ। ਮੈਂ ਇਸ ਵੀਡੀਓ ਨੂੰ ਤੁਹਾਨੂੰ ਨਹੀਂ ਕਵਾਂਗਾ ਤੁਸੀਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਹੀਂ, ਇਹ ਮੈਂ ਆਪਣੇ ਨਿੱਜੀ ਵਿਚਾਰ, ਮੈਨੂੰ ਲੱਗਿਆ ਜਿਸ ਤਰੀਕੇ ਨਾਲ ਮੈਂ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਮਨਾਉਂਦਾ ਰਿਹਾ ਪਹਿਲਾਂ, ਜੋ ਮੈਂ ਯੋਗਦਾਨ ਪਾਉਂਦਾ ਰਿਹਾ ਉਹ ਮੈਂ ਹੁਣ ਵੀ ਪਾਵਾਂ।
ਠੀਕ ਹੈ, ਪਹਿਲਾਂ ਸੁਣਨ ਵਾਲੇ ਸਾਹਮਣੇ ਬੈਠਦੇ ਸੀ, ਉਹਨਾਂ ਨੂੰ ਬਿਠਾਇਆ ਜਾਂਦਾ ਸੀ, ਹੁਣ ਤੁਹਾਡੀ ਮਰਜ਼ੀ ਹੈ। ਤੁਸੀਂ ਤੁਹਾਨੂੰ ਫੋਨ ਤੇ ਮੇਰੀ ਵੀਡੀਓ ਦਾ ਮੈਸੇਜ ਆਇਆ, ਤੁਸੀਂ ਓਪਨ ਕੀਤਾ, ਤੁਹਾਨੂੰ ਚੰਗੀ ਲੱਗਦੀ ਹੈ ਸੁਣੋ, ਚੰਗੀ ਲੱਗਦੀ ਅੱਗੇ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗਦੀ ਕੁਝ ਹੋਰ ਦੇਖ ਲਓ। ਮੈਂ ਸਿਰਫ ਇਸ ਪਾਵਨ ਦਿਹਾੜੇ ਤੇ ਆਪਣੇ ਕੁਝ ਮਿੰਟਾਂ ਦੇ ਵਿਚਾਰ ਸਾਂਝੇ ਕਰਨ ਦੇ ਲਈ ਤੁਹਾਡੇ ਨਾਲ ਅੱਜ ਦੀ ਵੀਡੀਓ ਬਣਾ ਰਿਹਾ। ਉਹ ਵਿਚਾਰ ਇਹ ਹੈ ਕਿ ਜਦੋਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਹਾੜਾ ਆਉਂਦਾ ਹੈ, ਪ੍ਰਕਾਸ਼ ਪੁਰਬ ਆਉਂਦਾ ਹੈ, ਤਾਂ ਚਾਹੇ ਆਪਾਂ ਸਾਰੇ ਇਨਸਾਨ ਜਾਂ ਕਿਸੇ ਧਰਮ ਨਾਲ ਸੰਬੰਧ ਰੱਖਦੇ ਹਾਂ, ਚਾਹੇ ਕੋਈ ਰੰਗ, ਨਸਲ, ਜਾਤ, ਮਜ਼ਹਬ, ਬੋਲੀ ਕਰਕੇ ਕਿਸੇ ਨੂੰ ਵੀ ਮੰਨਦਾ ਹੈ, ਗੁਰੂ ਨਾਨਕ ਸਾਹਿਬ ਦਾ ਜਦੋਂ ਵੀ ਕਿਸੇ ਦੇ ਕੰਨਾਂ ਦੇ ਵਿੱਚ ਨਾਮ ਸੁਣਾਈ ਦਿੰਦਾ ਜਾਂ ਜਦੋਂ ਕਿ ਜ਼ੁਬਾਨ ਤੋਂ ਨਾਮ ਲੈਂਦਾ ਹੈ ਜਾਂ ਕਿ ਉਹਨਾਂ ਦਾ ਨਾਮ ਪੜ੍ਹਦਾ ਜਾਂ ਉਹਨਾਂ ਦੀ ਇੱਕ ਤਸਵੀਰ ਸੁਣਦਾ ਹੈ, ਤਾਂ ਸਾਰਿਆਂ ਦਾ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਸਿਰ ਝੁਕ ਜਾਂਦਾ ਹੈ। ਗੁਰੂ ਨਾਨਕ ਸਾਹਿਬ ਨੂੰ ਸਾਰੇ ਪਿਆਰ ਕਰਦੇ ਨੇ। ਔਰ ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਂਦਾ ਹੈ ਤਾਂ ਸਾਰੇ ਆਪਣੀ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਉਹਨੂੰ ਮਨਾਉਂਦੇ ਨੇ, ਕਿਉਂਕਿ ਦੀਵਾਲੀ ਤੋਂ ਬਾਅਦ ਆਉਂਦਾ ਪ੍ਰਕਾਸ਼ ਦਿਹਾੜਾ, ਇਸ ਕਰਕੇ ਤਕਰੀਬਨ ਘਰਾਂ ਦੇ ਵਿੱਚ ਦੀਪਮਾਲਾ, ਲੜੀਆਂ ਦੀ ਸਜਾਵਟ ਵੀ ਉਵੇਂ ਕੀਤੀ ਜਾਂਦੀ ਹੈ ਜਿਵੇਂ ਲੋਕ ਦੀਵਾਲੀ ਤੇ ਕਰਦੇ ਨੇ। ਔਰ ਉਹਦੇ ਨਾਲ ਨਾਲ ਇੱਕ ਗਲਤੀ ਜਿਹੜੀ ਲੋਕ ਸਾਡੇ ਬੱਚੇ ਨੌਜਵਾਨ ਕਰਦੇ ਜਾ ਰਹੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਪਰਬ ਤੇ ਵੀ ਪਟਾਕੇ ਚਲਾਉਂਦੇ ਨੇ, ਆਤਿਸ਼ਬਾਜ਼ੀਆਂ ਚਲਾਉਂਦੇ ਨੇ, ਅਨਾਰ ਚਲਾਉਂਦੇ ਨੇ, ਫੁੱਲਝੜੀਆਂ ਚਲਾਉਂਦੇ ਨੇ ਔਰ ਵੱਡੇ ਵੱਡੇ ਬੰਬ ਪਟਾਕੇ ਚਲਾਉਂਦੇ ਨੇ, ਆਪਣਾ ਮਨੋਰੰਜਨ ਕਰਦੇ ਨੇ। ਉਹਨਾਂ ਨੂੰ ਵੀਡੀਓ ਦੇ ਸ਼ੁਰੂ ਵਿੱਚ ਮੇਰੀ ਬੇਨਤੀ ਹੈ ਕਿ ਘੱਟ ਤੋਂ ਘੱਟ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਇੰਚ ਜਿੰਨੀ ਜਗ੍ਹਾ ਵੀ, ਹਵਾ ਵੀ ਅਸੀਂ ਪੋਲੂਸ਼ਨ ਨਹੀਂ ਕਰਨੀ ਆ, ਕਿਉਂਕਿ ਅੱਜ ਦੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਹੀ ਜਿਹੜਾ ਵਾਤਾਵਰਨ ਬਹੁਤ ਜ਼ਿਆਦਾ ਦੂਸ਼ਿਤ ਹੋਇਆ ਪਿਆ। ਸੋ ਸਭ ਨੂੰ ਬੇਨਤੀ ਹੈ, ਜਿਹੜੇ ਵੀ ਵੀਡੀਓ ਸੁਣ ਰਹੇ ਹੋ, ਆਪਣੇ ਬੱਚਿਆਂ ਨੂੰ ਸਮਝਾਓ ਕਿ ਗੁਰੂ ਨਾਨਕ ਸਾਹਿਬ ਨੇ ਜਿਨ੍ਹਾਂ ਨੇ ਆਪਣੀ ਪਾਵਨ ਰਸਨਾ ਤੋਂ ਇਹ ਸ਼ਬਦ ਉਚਾਰੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਗੁਰੂ ਨਾਨਕ ਸਾਹਿਬ ਦੇ ਜਨਮ ਦਿਹਾੜੇ ਤੇ ਜੇਕਰ ਅਸੀਂ ਗੁਰੂ ਸਾਹਿਬ ਦੀ ਖੁਸ਼ੀ ਚਾਹੁੰਦੇ ਹਾਂ, ਉਹਨਾਂ ਦੀ ਕਿਰਪਾ, ਉਹਨਾਂ ਦਾ ਆਸ਼ੀਰਵਾਦ ਚਾਹੁੰਦੇ ਹਾਂ, ਉਹਨਾਂ ਨਾਲ ਪਿਆਰ ਕਰਦੇ ਹਾਂ, ਤਾਂ ਉਹਨਾਂ ਦੇ ਜਨਮ ਦਿਹਾੜੇ ਤੇ ਕੋਈ ਵੀ ਪਟਾਕਾ ਚਲਾ ਕੇ ਅਸੀਂ ਹਵਾ ਨੂੰ, ਪਾਣੀ ਨੂੰ ਦੂਸ਼ਿਤ ਨਾ ਕਰੀਏ। ਦੂਜੀ ਗੱਲ ਮੈਂ ਇਹ ਸਾਂਝੀ ਕਰਨੀ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਦੇ ਜਨਮ ਨੂੰ ਹੋਰ ਵੀ ਲੋਕ ਅਲੱਗ-ਅਲੱਗ ਤਰੀਕਿਆਂ ਨਾਲ ਮਨਾਉਂਦੇ ਨੇ। ਕੋਈ ਉਹਨਾਂ ਦੇ ਜਨਮ ਦਿਹਾੜੇ ਤੇ ਲੰਗਰ ਲਾਉਂਦਾ ਹੈ, ਕੋਈ ਉਹਨਾਂ ਦੇ ਜਨਮ ਦਿਹਾੜੇ ਤੇ ਪਾਠ ਕਰਦੇ ਨੇ, ਅਖੰਡ ਪਾਠ ਕਰਦੇ ਨੇ, ਨਗਰ ਕੀਰਤਨ ਹੁੰਦੇ ਨੇ, ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਕੋਈ ਮਿਠਾਈ ਚੜਾਉਂਦਾ ਹੈ, ਕੋਈ ਕੁਝ ਕਰਦਾ ਹੈ। ਪਰ ਸਾਰਾ ਕੁਝ ਕਰਨ ਦੇ ਨਾਲ ਨਾਲ ਮੇਰੇ ਇੱਕ ਗੱਲ ਮਨ ਵਿੱਚ ਆ ਰਹੀ ਸੀ, ਵਿਚਾਰ ਮੇਰੇ ਮਨ ਵਿੱਚ ਆ ਰਿਹਾ ਸੀ ਕਿ ਦੁਨੀਆ ਤੇ ਜਿੰਨੇ ਵੀ ਧਰਮ ਨੇ ਔਰ ਧਰਮਾਂ ਦੇ ਜਿੰਨੇ ਰਹਿਬਰ ਨੇ, ਉਹਨਾਂ ਦਾ ਜਦੋਂ ਵੀ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਉਹਨਾਂ ਨੂੰ ਭਗਵਾਨ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਹੈ। ਚਾਹੇ ਭਗਵਾਨ ਯਿਸੂ ਨੂੰ ਕਿਹਾ ਜਾਂਦਾ ਹੈ ਈਸਾਈ ਧਰਮ ਵੱਲੋਂ, ਭਗਵਾਨ ਰਾਮ, ਭਗਵਾਨ ਕ੍ਰਿਸ਼ਨ ਹਿੰਦੂ ਧਰਮ ਵੱਲੋਂ, ਇਸ ਤਰ੍ਹਾਂ ਹਜ਼ਰਤ ਮੁਹੰਮਦ ਸਾਹਿਬ ਨੂੰ ਸੰਬੋਧਿਤ ਕੀਤਾ ਜਾਂਦਾ ਹੈ, ਖੁਦਾ ਅੱਲਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਭਗਵਾਨ ਮਹਾਵੀਰ, ਭਗਵਾਨ ਬੁੱਧ ਕਿਹਾ ਜਾਂਦਾ ਹੈ। ਪਰ ਜਦੋਂ ਗੁਰੂ ਨਾਨਕ ਸਾਹਿਬ ਦਾ gurpurab ਮਨਾਇਆ ਜਾਂਦਾ ਤਾਂ ਉਹਨਾਂ ਨੂੰ ਗੁਰੂ ਨਾਨਕ ਕਿਹਾ ਜਾਂਦਾ ਹੈ। ਗੁਰੂ ਪੁਰਾਣੇ ਸਮੇਂ ਦੇ ਵਿੱਚ ਵੀ ਤੇ ਅੱਜ ਵੀ ਰਾਜਸਥਾਨ ਦੇ ਹਰਿਆਣੇ ਦੇ ਇਲਾਕੇ ਦੇ ਵਿੱਚ ਟੀਚਰਾਂ ਨੂੰ ਗੁਰੂ ਜੀ ਕਿਹਾ ਜਾਂਦਾ ਹੈ। ਮੇਰੇ ਤਾਇਆ ਜੀ ਖੁਦ ਰਾਜਸਥਾਨ ਦੇ ਵਿੱਚ ਟੀਚਰ ਸਨ ਤੇ ਜਦੋਂ ਵੀ ਉਹਨਾਂ ਨੂੰ ਕੋਈ ਬੁਲਾਉਂਦਾ ਸੀ, ਉਹਨਾਂ ਨੂੰ ਗੁਰੂ ਜੀ ਕਹਿੰਦੇ ਸਨ। ਇਹਦਾ ਮਤਲਬ Guru Nanak Dev ji ਸਾਡੇ ਵਾਸਤੇ ਅਧਿਆਤਮਿਕ ਮਾਨਸਿਕ ਟੀਚਰ ਬਣ ਕੇ ਆਏ ਨੇ। ਉਹਨਾਂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਗਿਆਨ ਦਿੱਤਾ ਹੈ। ਸੋ ਜਦੋਂ ਵੀ ਅਸੀਂ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਅਸੀਂ ਜਿਹੜੇ ਵੀ ਤਰੀਕੇ ਨਾਲ ਮਨਾਈਏ, ਠੀਕ ਹੈ, ਜੇ ਤੁਹਾਨੂੰ ਠੀਕ ਲੱਗਦਾ ਤੁਹਾਡੀ ਮਰਜ਼ੀ ਹੈ, ਪਰ ਘੱਟ ਤੋਂ ਘੱਟ ਜਦੋਂ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਆਉਂਦਾ ਹੈ ਤਾਂ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਅਸੀਂ ਉਹਨਾਂ ਦੀ ਪੂਜਾ ਜਾਂ ਉਹਨਾਂ ਨੂੰ ਰੱਬ ਰੱਬ ਸਮਝ ਕੇ ਪੂਜੀਏ, ਉਹ ਸਾਡੀ ਮਰਜ਼ੀ, ਪਰ ਘੱਟ ਤੋਂ ਘੱਟ ਉਹਨਾਂ ਨੂੰ ਗੁਰੂ ਸਮਝ ਕੇ ਉਹਨਾਂ ਦਾ ਸਤਿਕਾਰ ਕਰੀਏ ਤੇ ਉਹਨਾਂ ਦੁਆਰਾ ਦਿੱਤੇ ਗਿਆਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਕਿਉਂਕਿ ਇੱਕ ਟੀਚਰ ਦੀ ਅਹਿਮੀਅਤ ਉਦੋਂ ਹੁੰਦੀ ਹੈ, ਇੱਕ ਟੀਚਰ ਦਾ ਨਾਮ ਰੌਸ਼ਨ ਉਦੋਂ ਹੁੰਦਾ ਹੈ ਜਦੋਂ ਉਹਨੂੰ ਉਹਦੇ ਕੋਲੋਂ ਪੜ੍ਹਨ ਵਾਲੇ ਸਟੂਡੈਂਟ ਟੀਚਰ ਤੋਂ ਵੀ ਅੱਗੇ ਲੰਘ ਜਾਣ, ਉਹਦੇ ਤੋਂ ਵੀ ਵਧੀਆ ਪੜ੍ਹ ਜਾਣ, ਉਹਦੇ ਤੋਂ ਵੀ ਵੱਧ ਕਾਮਯਾਬ ਹੋ ਜਾਣ। ਸੋ ਗੁਰੂ ਨਾਨਕ ਸਾਹਿਬ ਦੀ ਖੁਸ਼ੀ ਸਾਨੂੰ ਤਾਂ ਮਿਲੇਗੀ ਜੇਕਰ ਅਸੀਂ ਗੁਰੂ ਨਾਨਕ ਸਾਹਿਬ ਦੁਆਰਾ ਆਪਣੀ ਬਾਣੀ ਦੇ ਵਿੱਚ ਜਿਹੜੇ ਸਾਡੇ ਸਾਨੂੰ ਦਿੱਤੇ ਹੋਏ ਗਿਆਨ ਨੂੰ ਆਪਣੀ ਜ਼ਿੰਦਗੀ 'ਚ ਅਸੀਂ ਲਾਗੂ ਕਰਾਂਗੇ। ਸੋ ਬਹੁਤ ਸਾਰੇ ਵੀਰ ਇਹ ਸ਼ਿਕਾਇਤ ਕਰਦੇ ਨੇ ਕਿ ਸਾਨੂੰ ਬਾਣੀ ਪੜ੍ਹਨ ਦਾ ਸਮਾਂ ਨਹੀਂ ਮਿਲਦਾ, ਸਾਨੂੰ ਬਾਣੀ ਦੀ ਸਮਝ ਨਹੀਂ ਆਉਂਦੀ, ਸਾਨੂੰ ਬਾਣੀ ਦੇ ਅਰਥ ਨਹੀਂ ਪਤਾ, ਅਸੀਂ ਗੁਰੂ ਨਾਨਕ ਸਾਹਿਬ ਦਾ ਗਿਆਨ ਕਿਵੇਂ ਲਈਏ? ਨਹੀਂ ਭਾਈ, ਗੁਰੂ ਨਾਨਕ ਸਾਹਿਬ ਜੀ ਨੇ gurbani ਦੇ ਵਿੱਚ ਸਾਨੂੰ ਸਿੱਧਾ ਹੀ ਫਾਰਮੂਲਾ ਦੱਸ ਦਿੱਤਾ ਕਿ ਹੇ ਇਨਸਾਨ, ਹੇ ਬੰਦਿਆ, ਤੇਰੇ ਵਾਸਤੇ ਜਦੋਂ ਤੋਂ ਤੂੰ ਸੁਰਤ ਸੰਭਾਲੀ ਹੈ, ਕਿਹੜੀ ਗੱਲ ਚੰਗੀ ਹੈ, ਕਿਹੜੀ ਮਾੜੀ ਹੈ, ਤੈਨੂੰ ਖੁਦ ਨੂੰ ਪਤਾ ਹੈ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ, gurbani ਦਾ ਪ੍ਰਮਾਣ ਹੈ ਨਾ। ਮਹਾਰਾਜ ਕਹਿੰਦੇ ਬੰਦਿਆ ਤੂੰ ਸਾਰਾ ਕੁਝ ਹੀ ਜਾਣਦਾ। ਜਪਜੀ ਸਾਹਿਬ ਦੀ ਬਾਣੀ ਵਿੱਚ ਜੇ ਆਪਾਂ ਗੁਰੂ ਨਾਨਕ ਸਾਹਿਬ ਤੋਂ ਸਿੱਖਿਆ ਲੈਣੀ ਆ ਨਾ, ਤੇ ਜਪਜੀ ਸਾਹਿਬ ਦੀ ਬਾਣੀ ਜਿੱਥੋਂ ਆਰੰਭ ਹੁੰਦੀ ਹੈ, ਆਰੰਭ ਦੇ ਵਿੱਚ ਤਾਂ ਪਹਿਲਾਂ ਮੂਲ ਮੰਤਰ ਹੈ, ਫਿਰ ਸ਼ਲੋਕ ਹੈ, ਪਰ ਜਿਹੜੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਹੈ, ਮਹਾਰਾਜ ਕਹਿੰਦੇ ਸੋਚੈ ਸੋਚ ਨਾ ਹੋਵੇ, ਕਿ ਜਿਹੜੀ ਪਵਿੱਤਰਤਾ ਹੈ ਉਹ ਨਹਾਉਣ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਨਹੀਂ ਹੋਣੀ। ਜੇ ਸੋਚੀ ਲੱਖ ਵਾਰ, ਚਾਹੇ ਤੂੰ ਲੱਖ ਵਾਰ ਇਸ਼ਨਾਨ ਕਰ ਲੈ, ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ। ਤੂੰ ਚੁੱਪ ਕਰਕੇ ਬਹਿ ਜਾ, ਤੇਰੇ ਮਨ ਦੀ ਭਟਕਣਾ ਰੁਕਣੀ ਨਹੀਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੇ ਜੇ ਤੂੰ ਦੁਨੀਆ ਦੇ ਸਾਰੇ ਪਦਾਰਥ ਇਕੱਠੇ ਕਰਨਾ ਚਾਹਵੇਂ, ਭੁੱਖ ਪੈਦਾ ਕਰ ਲੈ, ਮੈਂ ਆਹ ਵੀ ਲੈਣਾ, ਮੈਂ ਆਹ ਵੀ ਲੈਣਾ, ਪੰਡਾਂ ਭਰ ਲੈ, ਮਹਾਰਾਜ ਕਹਿੰਦੇ ਤੇਰੀ ਭੁੱਖ ਨਾ ਤਾਂ ਵੀ ਨਹੀਂ ਉਤਰਨੀ, ਤੇਰੀ ਤ੍ਰਿਸ਼ਨਾ ਨਹੀਂ ਮਿਟਣੀ।
ਤੇ ਫਿਰ ਮਹਾਰਾਜ ਕਹਿੰਦੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਤੂੰ ਜਿੰਨੇ ਮਰਜ਼ੀ ਵਿਦਵਤਾ ਦੀਆਂ ਕਿਤਾਬਾਂ ਪੜ੍ਹ ਲੈ, ਪਰ ਜੀਵਨ ਦੇ ਵਿੱਚ ਸਚਿਆਰ ਹੋਣ ਦੇ ਲਈ, ਜੀਵਨ ਦੇ ਵਿੱਚ ਉੱਚੇ ਆਦਰਸ਼ਾਂ ਵਾਲਾ ਇਨਸਾਨ ਬਣਨ ਦੇ ਲਈ ਉਹ ਗਿਆਨ ਨੇ ਤੇਰੀ ਮਦਦ ਨਹੀਂ ਕਰਨੀ। ਫਿਰ ਮਹਾਰਾਜ ਕਹਿੰਦੇ ਸਵਾਲ ਪੈਦਾ ਹੁੰਦਾ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਜੀਵਨ ਸਚਿਆਰ ਕਿਵੇਂ ਬਣੇ? ਸਾਡੇ ਜੀਵਨ ਦੇ ਵਿੱਚੋਂ ਜਿਹੜੀ ਕੂੜ ਦੀ, ਝੂਠ ਦੀ, ਵਹਿਮਾਂ ਦੀ, ਭਰਮਾਂ ਦੀ, ਔਗਣਾਂ ਦੀ ਜਿਹੜੀ ਕੰਧ ਕਿਵੇਂ ਢਵੇ, ਕਿਵੇਂ ਜ਼ਿੰਦਗੀ ਦੇ ਵਿੱਚੋਂ ਇਹ ਚੀਜ਼ਾਂ ਜਾਣ। ਮਹਾਰਾਜ ਕਹਿੰਦੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੇ ਇਨਸਾਨ, ਤੇਰੀ ਮੱਤ ਦੇ ਅੰਦਰ, ਤੇਰੀ ਅਕਲ ਦੇ ਅੰਦਰ ਉਹ ਸਾਰੇ ਰੂਲ, ਸਾਰੇ ਗਿਆਨ ਪਿਆ ਹੋਇਆ ਜਿਹਨੇ ਤੈਨੂੰ ਸੱਚਾ ਕਰਨਾ ਹੈ। ਤੂੰ ਆਪਣੀ ਅੰਤਰਾਤਮਾ ਦੀ ਆਵਾਜ਼ ਸੁਣਿਆ ਕਰ, ਕਦੇ ਵੀ ਜ਼ਿੰਦਗੀ ਵਿੱਚ ਐਸਾ ਕੰਮ ਨਾ ਕਰਿਆ ਕਰ ਜਿਹਦੇ ਨਾਲ ਤੇਰਾ ਆਪਣਾ ਤੇ ਦੂਜਿਆਂ ਦਾ ਜੀਵਨ ਔਖਾ ਹੋਵੇ, ਸਮਾਜ ਦੇ ਵਿੱਚ ਉਹਦਾ ਗਲਤ ਸੰਦੇਸ਼ ਜਾਵੇ। ਹਰ ਇੱਕ ਇਨਸਾਨ ਆਪਣੇ ਦਿਮਾਗ ਨੂੰ ਆਪਣਾ ਗੁਰੂ ਮੰਨ ਕੇ ਚੱਲੇ। ਜੋ ਵੀ ਅਸੀਂ ਕੰਮ ਕਰਦੇ ਹਾਂ ਉਹਦੇ ਵਿੱਚ ਕੁਝ ਵੀ ਐਸਾ ਗਲਤ ਨਾ ਹੋਵੇ ਜਿਹੜਾ ਸਾਡੇ ਕੰਮ ਦੇ ਉਲਟ ਹੋਵੇ, ਜਿਹੜਾ ਸਾਡੇ ਪਰਿਵਾਰ ਦੇ, ਸਾਡੇ ਸਮਾਜ ਦੇ, ਇਨਸਾਨੀਅਤ ਦੇ ਉਲਟ ਹੋਵੇ। ਗੁਰੂ ਨਾਨਕ ਸਾਹਿਬ ਦੇ ਜੀਵਨ ਤੋਂ ਉਹਨਾਂ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਸਭ ਤੋਂ ਵੱਡੀ ਸਿੱਖਿਆ ਲੈਣ ਵਾਲੀ ਮੈਨੂੰ ਲੱਗਿਆ ਕਿ ਇਹ ਗੱਲ ਹੈ ਕਿ ਅਸੀਂ ਹੋਰ ਗਿਆਨ ਇਕੱਠਾ ਕਰਨਾ ਤਾਂ ਚੰਗੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੇ ਅਰਥ ਪੜ੍ਹ ਲਾਂਗੇ, ਸਿੱਖ ਲਾਂਗੇ, ਪਰ ਜਿੰਨਾ ਕੁ ਗਿਆਨ ਸਾਨੂੰ ਪਤਾ ਹੈ ਸਾਡੀ ਜ਼ਿੰਦਗੀ ਵਾਸਤੇ ਜ਼ਰੂਰੀ ਹੈ, ਸਾਡੇ ਸਮਾਜ ਨੂੰ ਸੋਹਣਾ ਬਣਾਉਣ ਵਾਸਤੇ ਜ਼ਰੂਰੀ ਹੈ, ਘੱਟ ਤੋਂ ਘੱਟ ਅਸੀਂ ਉਹ ਲਾਗੂ ਕਰਨਾ ਸ਼ੁਰੂ ਕਰੀਏ। ਸਾਡੇ ਖਾਣ ਪੀਣ ਤੋਂ ਲੈ ਕੇ ਸਾਡੇ ਬੋਲ ਚਾਲ ਦੇ ਵਿੱਚ, ਸਾਡੇ ਕੰਮਕਾਰ ਦੇ ਵਿੱਚ ਜੋ ਵੀ ਅਸੀਂ ਸਾਨੂੰ ਲੱਗਦਾ ਕਿ ਆਹ ਗੱਲ ਗਲਤ ਹੈ ਉਹਨੂੰ ਛੱਡਦੇ ਜਾਈਏ। ਜੋ ਸਾਨੂੰ ਲੱਗਦਾ ਹੈ ਚਾਹੇ ਉਹ ਕਿਤੋਂ ਵੀ ਗੱਲ ਸਿੱਖਣ ਨੂੰ ਮਿਲਿਆ, ਗੱਲ ਚੰਗੀ ਹੈ, ਉਹਨੂੰ ਗ੍ਰਹਿਣ ਕਰਦੇ ਜਾਈਏ। ਮਹਾਰਾਜ ਕਹਿੰਦੇ ਨੇ ਸਾਂਝ ਕਰੀਜੈ ਗੁਣਹਿ ਕੇਰੀ, ਛੋੜ ਅਵਗਣ ਚੱਲੀਜੈ। ਇਹੀ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਦਾ ਸਭ ਤੋਂ ਸੋਹਣਾ ਸੋਹਣਾ ਸੰਦੇਸ਼ ਹੈ। ਜ਼ਿੰਦਗੀ ਰਹੀ, ਜ਼ਿੰਦਗੀ ਵਿੱਚ ਮੌਕਾ ਮਿਲਿਆ, ਗੁਰੂ ਨਾਨਕ ਸਾਹਿਬ ਦੀ ਕੀ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਬਾਣੀ ਦੇ ਅਰਥ ਪੜ੍ਹਿਓ, ਸਮਝਿਓ, ਲਾਗੂ ਕਰਿਓ, ਪਰ ਉਦੋਂ ਤੱਕ ਜਿੰਨਾ ਕੁ ਸਾਨੂੰ ਪਤਾ ਹੈ ਕਿ ਕੀ ਗਲਤ ਹੈ ਕੀ ਸਹੀ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਸ਼ੁਰੂ ਕਰੀਏ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਇਹ ਵੀ ਇੱਕ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦਾ ਤਰੀਕਾ ਹੈ। ਸੋ ਲਾਗੂ ਕਰਕੇ ਵੇਖਿਓ, ਤੁਹਾਨੂੰ ਬੜਾ ਆਨੰਦ ਆਏਗਾ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਇਹਨੂੰ ਜੇ ਚੰਗੀ ਲੱਗਦੀ ਹੈ, ਤੁਹਾਨੂੰ ਲੱਗਦਾ ਹੋਰ ਕਿਸੇ ਨਾਲ ਇਹ ਨੁਕਤਾ ਸ਼ੇਅਰ ਕਰਨਾ ਚਾਹੀਦਾ, ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਇੱਕ ਵਾਰ ਫੇਰ ਆਪ ਸਭ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।